ਜਦੋਂ ਜੀ ਕੀ ਸਾਰਾ ਮਾਮਲਾ?
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਨਹੀਂ, ਉਹ ਡਿਸਕਲੋਜ਼ ਨਹੀਂ ਹੁੰਦਾ ਮਹੱਲੇ ਦਾ। ਤੁਸੀਂ ਵੀ ਉੱਥੇ ਸਾਰੇ ਮੀਡੀਆ ਤੇ ਮੌਕੇ ਤੇ ਮੌਜੂਦ ਸੀ। ਪਾਰ ਭਾਈ ਥੋੜੇ ਮਾਈਕ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ, ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਸ਼ੱਕਰ ਤੇ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤੇ ਹਰ ਕੰਮ 'ਚ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ ਟੋਟਲ?
ਇਹ ਦੋ ਡੇਢ ਦੋ ਘੰਟੇ ਚੱਲਿਆ ਜੀ।
ਤੇ ਸਰ, ਕਿੰਨੇ ਫ- ਫੜੇ ਗਏ ਜੀ ਮੁਲਜ਼ਮ?
ਪੰਜ ਬੰਦੇ ਨੇ।
ਤੇ ਕੁਝ ਬਰਾਮਦ ਹੋਇਆ ਸਰ ਉਹਨਾਂ ਤੋਂ?
ਪੰਜ ਬੰਦੇ, ਇੱਕ ਸ਼ਾਇਦ ਵੈਪਨ ਹੈਗਾ ਜੀ।
ਸਰ, ਕਿਹੜੀ ਕਿਹੜੀ
ਸਾਰੇ ਲੋਕਲ ਹੀ ਨੇ ਬਟਾਲੇ ਦੇ? ਸਾਰੇ ਲੋਕਲ ਹੀ ਨੇ ਬਟਾਲੇ ਦੇ?
ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ।
ਸਰ, ਵਾਰਦਾਤਾਂ ਦੱਸ ਦਿਓ।
ਵੀਹ ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀ।
ਵਾਰਦਾਤਾਂ ਕਾਫੀ ਨੇ, ਉਹ ਆਪਣੇ ਜਿਹੜੀਆਂ ਸ਼ਹਿਰ ਦੀਆਂ ਤੁਹਾਨੂੰ ਪਤਾ ਕਿ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਹੁੰਦੀਆਂ ਤੇ ਅਸੀਂ ਬਾਕੀ ਪੁੱਛੇ ਸੀ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ।
ਸਰ, ਇਹਨਾਂ ਸਰੈਂਡਰ ਕਰਤਾ ਕਿ ਜਾਂ ਅੱਗੋਂ ਪੁਲਿਸ ਨਾਲ ਕੁਝ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਅਸੀਂ ਉਹ ਕਰ ਰਹੇ ਹਾਂ।
ਤੇ ਸਰ, ਕਿੱਥੇ ਕਿੰਨੀ ਮੁਸ਼ੱਕਤ ਬਾਅਦ ਕੀਤਾ?
ਸਰ, ਕਿੰਨੇ
ਕਿੰਨੇ ਲੋਕ ਨੇ?
ਵੈਰੀਫਾਈ ਕਰ ਰਹੇ ਹਾਂ।
ਸਰ, ਤਸਵੀਰਾਂ 'ਚ ਪੰਜ ਨਜ਼ਰ ਆ ਰਹੇ ਆ।
ਬਾਕੀ ਨੂੰ ਅਸੀਂ ਪ੍ਰੋਪਰ ਪੰਜ ਮਿੰਟ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ, ਤੇ ਕੁਝ ਬਰਾਮਦ ਹੋਇਆ ਇਹਨਾਂ
ਅਜੀ ਰਿਕਵਰੀ ਅਜੇ ਬਾਕੀ ਹੈ, ਪੁੱਛਗਿੱਛ ਕਰਕੇ ਫਿਰ
ਤੇ ਪਤਾ ਕਿੱਦਾਂ ਚੱਲਿਆ ਸਰ ਇਹਨਾਂ ਦੀ ਇਤਲਾਹ ਕਿੱਦਾਂ ਮਿਲੀ?
ਚਲੋ ਕੋਰਟ ਹੁੰਦੇ ਆ।
ਅੱਛਾ, ਤੇ ਕਿਹਨਾਂ ਦੇ ਘਰ ਸੀ ਸਾਰੇ ਲੁਕੇ ਹੋਏ?
ਅਹ ਘਰ ਇੱਕ ਲੜਕਾ ਹੈਗਾ ਆ, ਉਹ ਵੀ ਅਜੇ ਮੈਨੂੰ ਨਾ- ਉਹਦਾ ਨਾਂ ਨਹੀਂ ਕਨਫਰਮ ਹੈਗਾ, ਮੈਨੂੰ ਤਾਂ ਘਰ ਹੀ ਆਇਡੈਂਟੀਫਾਈ ਸੀ।
ਠੀਕ ਹੈ।
ਸਰ, ਕਿੰਨੀ ਕਿੰਨੀ ਉਮਰ ਦੇ ਲੱਗਦੇ ਆ ਇਹ ਬੱਚੇ?
ਅਠਾਰਾਂ ਤੋਂ ਵੀਹ ਸਾਲ।
ਘਰ ਖਾਲੀ ਹੈ ਕਿ ਜਾਂ ਇੱਦਾਂ ਹੀ ਕੋਈ?